ਦੇਖੋ, ਆ ਗੱਡੀਆਂ ਵਾਲੇ ਐਂ ਖੜ ਜਾਂਦੇ ਨੇ ਬਸ, ਉਹ ਖੜੀ ਆ ਗੱਡੀਆਂ ਆ ਜਾਂਦੇ ਭੂਟਾਨ ਨੰਬਰ। ਠੀਕ ਆ, ਮਿਲਦੇ ਆ ਫਿਰ ਅਗਲੇ ਬਲੌਗ 'ਚ ਤੇ ਭੂਟਾਨ ਅੱਗੇ ਅੱਗੇ ਦਿਖਾਉਂਦੇ ਆ ਤੁਹਾਨੂੰ। ਲੈ ਵੀ ਤੁਹਾਨੂੰ ਦਿਖਾਉਂਦੇ ਹੁਣ ਭੂਟਾਨ ਦੀਆਂ ਦੁਕਾਨਾਂ। ਇਹ ਭੂਟਾਨ ਸਟੇਟ ਤੇ ਫਿਰਦੇ ਆ ਜਾਂਦੀ ਆ ਭੂਟਾਨ ਦੀ ਗੱਡੀ। ਦੇਖੋ, ਭੂਟਾਨ ਨੰਬਰ ਹੈਗੀ ਹੈ ਨਾ। ਇਹ ਭੂਟਾਨ ਦਾ ਚੌਂਕ, ਇਸ ਤਰ੍ਹਾਂ ਦੇ ਚੌਂਕ ਨੇ ਇੱਧਰ। ਤੇ ਹੁਣ ਤੁਹਾਨੂੰ ਕਰਿਆਨੇ ਦੀ ਦੁਕਾਨ ਦਿਖਾਉਂਦੇ ਹਾਂ। ਇੱਧਰ ਬੋਰਡ ਵੀ, ਸਾਈਨਿੰਗ ਬੋਰਡ ਨਾ ਇਹਨਾਂ ਦੇ ਹਰੇ ਰੰਗ 'ਚ ਲੱਗੇ ਹੋਏ ਨੇ। ਇੱਧਰ ਦੇਖੋ, ਆਹ ਚੀਜ਼ਾਂ ਨੇ, ਆਹ ਇਸ ਤਰ੍ਹਾਂ ਦੀ ਲੁੱਕ ਆ, ਪੁਰਾਣੀ ਓਲਡ ਲੁੱਕ ਜੀ ਨਹੀਂ ਜਿਵੇਂ। ਆਹ ਭੂਟਾਨ ਨੰਬਰ ਗੱਡੀ ਆ। ਠੀਕ ਆ, ਆਹ ਦੁਕਾਨਾਂ ਨੇ ਇਸ ਤਰ੍ਹਾਂ ਦੀਆਂ। ਟਰੈਕਟਰ ਤੇ ਦੇਖੋ ਛਤਰੀ ਕਿਸ ਤਰ੍ਹਾਂ ਦੀ ਲੱਗੀ ਹੋਈ, ਟਰੈਕਟਰ ਦੀ ਛਤਰੀ ਇਸ ਤਰ੍ਹਾਂ ਦੀ ਲੱਗੀ ਆ। ਇਸ ਤਰ੍ਹਾਂ ਦੇ ਆ ਸ਼ਾਈਨਿੰਗ ਬੋਰਡ ਲੱਗਿਆ ਨਾ, ਸ਼ਾਈਨਿੰਗ ਬੋਰਡ ਇਸ ਤਰ੍ਹਾਂ ਦੇ ਦੁਕਾਨਾਂ ਦੇ। ਠੀਕ ਆ ਨਾ, ਦੇ ਸ਼ਾਈਨਿੰਗ ਬੋਰਡ। ਇਹ ਬਾਰਡਰ ਦੀ ਆ ਗਈ, ਇੱਧਰ ਦੀ ਬਾਹਰ ਰੈਸਟੋਰੈਂਟ। ਉਹ ਭੂਟਾਨ ਦੇ ਵਿੱਚ ਆ ਡੀਜ਼ਲ ਲੈ ਰਹੇ ਆ, ਪੰਪ ਆ। ਡੀਜ਼ਲ ਇੱਥੇ ਬਹੁਤ ਸਸਤਾ ਇੰਡੀਆ ਨਾਲੋਂ, ਇੰਡੀਆ ਨਾਲੋਂ ਡੀਜ਼ਲ ਬਹੁਤ ਸਸਤਾ। ਗੱਡੀ ਨੰਬਰ ਆ ਗਿਆ ਇੱਥੇ, ਦੇਖੀ ਚੱਲਿਓ। ਹੁਣ ਰੇਟ ਦਿਖਾਉਂਦਾ ਮੈਂ ਤੁਹਾਨੂੰ ਡੀਜ਼ਲ ਇੰਡੀਆ ਦੇ। ਐਂ ਤਾਂ ਫਿਰ ਫਰਕ ਪੈਂਦਾ ਹੈ। ਐਂ ਕਿਵੇਂ ਲੈ ਜੂਗਾ? ਰੇਟ ਤਾਂ ਆਉਂਦਾ ਨਹੀਂ ਇਹਦੇ ਭੈਣ ਨਾਲ। ਆਹ ਇੰਡੀਆ ਦਾ ਰੇਟ ਆ, ਆਹ ਡੀਜ਼ਲ ਦਾ, ਡੀਜ਼ਲ ਦਾ ਅਠਾਹਠ ਰੁਪਏ ਆ। ਇੰਡੀਆ ਨਾਲੋਂ ਤੀਹ ਰੁਪਏ ਦਾ ਫਰਕ ਆ। ਗੱਡੀਆਂ ਸਾਰੀਆਂ ਇੱਥੇ ਪਾਉਂਦੀਆਂ ਭੂਟਾਨ ਦੇ ਵਿੱਚ। ਭੂਟਾਨ, ਇਹ ਭੂਟਾਨ ਦਾ ਚੌਂਕ ਹੋ ਜਾਂਦੀ ਭੂਟਾਨ ਨੰਬਰ ਗੱਡੀ ਬਲੈਰੋ ਆ। ਭੂਟਾਨ, ਭੂਟਾਨ, ਭੂਟਾਨ।
ਮੈਂ ਭੂਟਾਨ ਦੀਆਂ ਰੰਨਾਂ।
ਐ ਨਾ ਬੋਲਿਆ ਕਰੋ ਵਿੱਚ ਵੀਡੀਓ ਬਣਾਉਣ। ਉਹ ਪੰਪ ਤੋਂ ਅਸੀਂ ਤੇਲ ਪਾਉਣਾ। ਆਹ ਪੰਪ ਤੇ ਪੰਜਾਬ ਦੀਆਂ ਗੱਡੀਆਂ ਖੜੀਆਂ ਨੇ। ਆਹ ਦੁਕਾਨਾਂ ਆ ਗਈਆਂ ਇੱਥੇ। ਹੁਣ ਏਟੀਐਮ ਵੀ ਇੱਕ ਦਿਖਾਉਣਾ ਤੁਹਾਨੂੰ। ਇਹ ਉਹ ਏਟੀਐਮ ਆ ਗਿਆ, ਜ਼ੂਮ ਕਰਕੇ ਦਿਖਾਤਾ। ਇਹ ਸੀਮੈਂਟ ਫੈਕਟਰੀ ਹੈ ਸਾਹਮਣੇ। ਆ ਗਏ ਭੂਟਾਨ ਦੇ ਵਿੱਚ ਜੀ। ਆਹ ਦੀ ਗੱਡੀਆਂ ਦੇਖੋ, ਦੇਖੋ, ਉਹ ਭੂਟਾਨ ਨੰਬਰ ਗੱਡੀ ਖੜੀ ਆ। ਉਹ ਪੀ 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 ਤੇ ਪੀ ਬੀ ਤੇ ਪੀ, ਸੌਰੀ। ਆ ਗਈਆਂ ਗੱਡੀਆਂ, ਆ ਗਈ ਬਾਰਾਂ ਰੋਡ ਲਾਈਨਸ। ਐ ਗੱਡੀਆਂ ਆਉਂਦੀਆਂ ਭੂਟਾਨ ਦੇ ਵਿੱਚ। ਹੁਣ ਭਰਨਗੇ ਇੱਥੋਂ। ਆ ਸਾਡੇ ਪਾਇਲਟ ਸਾਹਿਬ ਖੁਸ਼ ਹੋ ਜਾਣਾ ਪਾਇਲਟ ਦੇ ਕੰਨੀ ਜਦੋਂ ਕੈਮਰਾ ਘੁਮਾ ਦਈਏ ਅਸੀਂ। ਦੇਖ ਲਓ, ਦੇਖ।
ਕੀ ਅੰਤ ਆ ਇਹਦਾ।
ਹਾਂ।